ਸਤਿ ਸ਼੍ਰੀ ਅਕਾਲ, Panjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ। ਪਿਛਲੇ ਦਿਨਾਂ ਦੇ ਵਿੱਚ ਭਾਰਤੀ ਉਦਯੋਗਪਤੀ mukesh ambani ਦੇ ਪੁੱਤਰ anant ambani ਦੇ ਹੋਏ ਵਿਆਹ ਦੀਆਂ ਚਰਚਾਵਾਂ ਪੂਰੀ ਦੇਸ਼ ਦੁਨੀਆ ਦੇ ਵਿੱਚ ਚੱਲੀਆਂ ਹੋਈਆਂ ਨੇ, ਕਿਉਂਕਿ ਕਿਹਾ ਜਾ ਰਿਹਾ ਕਿ mukesh ambani ਦੇ ਵੱਲੋਂ ਆਪਣੇ ਪੁੱਤਰ ਦੇ ਇਸ ਵਿਆਹ ਦੇ ਉੱਪਰ ਤਕਰੀਬਨ ਪੰਜ ਹਜ਼ਾਰ ਕਰੋੜ ਰੁਪਏ ਦਾ ਖਰਚ ਕਰ ਦਿੱਤਾ ਗਿਆ। ਕਾਫੀ ਲੋਕ mukesh ambani ਦੇ ਵੱਲੋਂ ਆਪਣੇ ਪੁੱਤਰ ਦੇ ਕੀਤੇ ਇਸ ਵਿਆਹ ਨੂੰ ਦੁਨੀਆ ਦਾ ਸਭ ਤੋਂ ਮਹਿੰਗੇ ਵਿਆਹਾਂ ਦੇ ਵਿੱਚੋਂ ਵੀ ਇੱਕ ਮੰਨ ਰਹੇ ਨੇ। ਪਰ ਦੁਨੀਆ ਦੇ ਸਭ ਤੋਂ ਮਹਿੰਗੇ ਵਿਆਹ ਦੇ ਬਾਰੇ ਅੱਜ ਅਸੀਂ ਤੁਹਾਨੂੰ ਜਾਣਕਾਰੀ ਦਵਾਂਗੇ, ਜਿਸ ਦੀਆਂ ਮਿਸਾਲਾਂ ਕਈ ਸੌ ਸਾਲ ਬੀਤਣ ਤੋਂ ਬਾਅਦ ਅੱਜ ਤੱਕ ਵੀ ਦਿੱਤੀਆਂ ਜਾ ਸਕਦੀਆਂ ਨੇ। ਇਹ ਵਿਆਹ ਕਿਸੇ ਵਿਦੇਸ਼ ਦੇ ਵਿੱਚ ਨਹੀਂ, ਕਿਸੇ ਹੋਰ ਦਾ ਨਹੀਂ, ਬਲਕਿ ਪੰਜਾਬ ਦੇ ਮਹਾਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੁੰਵਰ ਨੌਨਿਹਾਲ ਸਿੰਘ ਦਾ ਹੋਇਆ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੁੰਵਰ ਨੌਨਿਹਾਲ ਸਿੰਘ ਦਾ ਇਹ ਵਿਆਹ ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਸਿੱਖ ਰਾਜ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲਾ ਦੀ ਪੁੱਤਰੀ ਬੀਬੀ ਨਾਨਕੀ ਜੀ ਦੇ ਨਾਲ ਹੋਇਆ। ਇਸ ਵਿਆਹ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਸ਼ੇਰੇ ਪੰਜਾਬ ਦੇ ਪੋਤਰੇ ਦੇ ਵਿਆਹ ਦੇ ਵਿੱਚ ਤਕਰੀਬਨ ਸੱਠ ਮੁਲਕਾਂ ਦੇ ਪ੍ਰਤੀਨਿਧੀ ਸ਼ਾਮਲ ਹੋਏ ਸੀ ਤੇ ਸ਼ੇਰੇ ਪੰਜਾਬ ਦੇ ਪੋਤਰੇ ਦੀ ਬਰਾਤ ਦੇ ਵਿੱਚ ਸਿੱਖ ਰਾਜ ਦੇ ਤਕਰੀਬਨ ਪੰਜ ਲੱਖ ਲੋਕ ਜਿਹੜੇ ਨੇ ਉਹ ਬਰਾਤੀ ਬਣੇ ਸੀ। ਸ਼ੇਰੇ ਪੰਜਾਬ ਦੇ ਵੱਲੋਂ ਦਰਿਆਦਿਲੀ ਦਿਖਾਉਂਦੇ ਹੋਏ ਆਪਣੇ ਲਾਡਲੇ ਪੋਤਰੇ ਦੇ ਵਿਆਹ ਦੇ ਵਿੱਚ ਆਮ ਲੋਕਾਂ ਦੇ ਉੱਪਰ ਸੋਨੇ ਦੀਆਂ ਮੋਹਰਾਂ ਦਾ ਮੀਂਹ ਵਰਾ ਦਿੱਤਾ ਸੀ। ਸ਼ਾਹੀ ਠਾਠ-ਬਾਠ ਨਾਲ ਹੋਏ ਇਸ ਵਿਆਹ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਉਸ ਸਮੇਂ ਦਾ ਤਕਰੀਬਨ ਦੋ ਕਰੋੜ ਰੁਪਏ ਤੋਂ ਜ਼ਿਆਦਾ ਦਾ ਖਰਚ ਆ ਜਾਂਦਾ ਹੈ ਤੇ ਸ਼ਾਮ ਸਿੰਘ ਜੀ ਅਟਾਰੀ ਵਾਲਾ ਦੇ ਵੱਲੋਂ ਇਸ ਵਿਆਹ ਦੇ ਉੱਪਰ ਤਕਰੀਬਨ ਸਤਾਰਾਂ ਲੱਖ ਰੁਪਏ ਦੀ ਵੱਡੀ ਰਾਸ਼ੀ ਖਰਚ ਕਰ ਦਿੱਤੀ ਜਾਂਦੀ ਆ। ਇਹ ਰਾਸ਼ੀ ਸ਼ਾਇਦ ਪੰਜ ਹਜ਼ਾਰ ਕਰੋੜ ਦੇ ਸਾਹਮਣੇ ਤੁਹਾਨੂੰ ਸੁਣਨ ਨੂੰ ਬਹੁਤ ਛੋਟੀ ਲੱਗੇ, ਪਰ ਅਸੀਂ ਇਹ ਗੱਲ ਅਠਾਰਾਂ ਸੌ ਸੈਂਤੀ ਦੀ ਕਰ ਰਹੇ ਹਾਂ, ਜਦੋਂ ਇਹ ਰਾਸ਼ੀ ਦੀ ਕੀਮਤ ਬਹੁਤ ਜ਼ਿਆਦਾ ਸੀ। ਸ਼ੇਰੇ ਪੰਜਾਬ ਦੇ ਪੋਤਰੇ ਕੁੰਵਰ ਨੌਨਿਹਾਲ ਸਿੰਘ ਦੇ ਲਈ ਇੱਕ ਸਿਹਰਾ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ ਹੀਰੇ ਜ਼ਵਾਰਾਤ ਤੇ ਮਹਿੰਗੇ ਮੋਤੀ ਜੜੇ ਹੋਏ ਸੀ। ਉਹ ਸਿਹਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਇੰਨਾ ਪਸੰਦ ਆ ਜਾਂਦਾ ਹੈ ਕਿ ਉਹ ਹੁਕਮ ਕਰ ਦਿੰਦੇ ਨੇ ਕਿ ਇਹ ਸਿਹਰਾ ਮੇਰੇ ਪੋਤਰੇ ਕੁੰਵਰ ਨੌਨਿਹਾਲ ਸਿੰਘ ਦੇ ਲਈ ਨਹੀਂ, ਇਹ ਹੁਣ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਾ ਕੇ ਭੇਂਟ ਕਰ ਦਿੱਤਾ ਜਾਵੇ। ਇਹ ਸਿਹਰਾ ਮਹਾਰਾਜਾ ਦੇ ਵੱਲੋਂ ਉੱਥੇ ਭੇਂਟ ਵੀ ਕਰ ਦਿੱਤਾ ਗਿਆ। ਜਦੋਂ ਬਰਾਤ ਵਾਪਸ ਲਾਹੌਰ ਦਰਬਾਰ ਦੇ ਵਿੱਚ ਪਹੁੰਚਦੀ ਆ ਤਾਂ ਸ਼ੇਰੇ ਪੰਜਾਬ ਦੇ ਪੋਤਰੇ ਦਾ ਸਵਾਗਤ ਸ਼ਾਹੀ ਠਾਠ-ਬਾਠ ਦੇ ਨਾਲ ਕੀਤਾ ਜਾਂਦਾ ਹੈ ਤੇ ਬਰਾਤ ਲਾਹੌਰ ਦਰਬਾਰ ਪਹੁੰਚਣ ਤੋਂ ਬਾਅਦ ਸ਼ੇਰੇ ਪੰਜਾਬ ਦੇ ਵੱਲੋਂ ਆਪਣੇ ਲਾਡਲੇ ਪੋਤਰੇ ਨੂੰ ਇੱਕ ਹਵੇਲੀ ਦੀਆਂ ਚਾਬੀਆਂ ਤੋਹਫੇ ਦੇ ਵਜੋਂ ਦਿੱਤੀਆਂ ਜਾਂਦੀਆਂ ਨੇ। ਇਤਿਹਾਸਕਾਰ ਦੱਸਦੇ ਨੇ ਕਿ ਉਸ ਹਵੇਲੀ ਦੇ ਵਿੱਚ ਇੰਨੀ ਠਾਠ-ਬਾਠ ਦੇ ਨਾਲ ਸਜਾਵਟ ਕੀਤੀ ਗਈ ਸੀ ਕਿ ਮਹਿੰਗੇ ਤੋਂ ਮਹਿੰਗੇ ਹੀਰੇ ਮੋਤੀ ਉਸ ਹਵੇਲੀ ਦੀਆਂ ਕੰਧਾਂ ਦੇ ਵਿੱਚ ਜੜੇ ਹੋਏ ਸੀ। ਕਾਫੀ ਪੁਰਾਣੇ ਬਜ਼ੁਰਗ ਉਸ ਹਵੇਲੀ ਦੇ ਇਸ ਤਰ੍ਹਾਂ ਦੇ ਨਾਲ ਸ਼ਾਹੀ ਤਰੀਕੇ ਦੇ ਨਾਲ ਸਜਾਉਣ ਦੀ ਗਵਾਹੀ ਵੀ ਭਰਦੇ ਨੇ। ਉਹ ਹਵੇਲੀ ਅੱਜ ਵੀ ਲਾਹੌਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਵੱਡਾ ਸਕੂਲ ਸ਼ੇਰੇ ਪੰਜਾਬ ਦੇ ਪੋਤਰੇ ਦੀ ਉਸ ਹਵੇਲੀ ਦੇ ਵਿੱਚ ਚਲਾਇਆ ਜਾਂਦਾ। ਸੋ ਐਨੇ ਠਾਠ-ਬਾਠ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਆਪਣੇ ਪੋਤਰੇ ਕੁੰਵਰ ਨੌਨਿਹਾਲ ਸਿੰਘ ਦਾ ਵਿਆਹ ਲਾਹੌਰ ਦੇ ਵਿੱਚ ਕੀਤਾ ਗਿਆ, ਜਿਸ ਦੀਆਂ ਮਿਸਾਲਾਂ ਅੱਜ ਵੀ ਕਾਫੀ ਇਤਿਹਾਸਕਾਰ ਆਪਣੀਆਂ ਲਿਖਤਾਂ ਦੇ ਵਿੱਚ ਦਿੰਦੇ ਨੇ। ਉਸ ਸਮੇਂ ਦੇ ਕੀਮਤ ਦੀ ਜੋ ਮਹਾਰਾਜਾ ਰਣਜੀਤ ਸਿੰਘ ਜੀ ਤੇ ਸਰਦਾਰ ਸ਼ਾਮ ਸਿੰਘ ਜੀ ਅਟਾਰੀਵਾਲਾ ਦੇ ਵੱਲੋਂ ਇਸ ਵਿਆਹ ਦੇ ਉੱਪਰ ਖਰਚ ਕੀਤੀ ਗਈ, ਉਸ ਦੀ ਜੇਕਰ ਅੱਜ ਦੀ ਵੈਲਿਊ ਅੱਜ ਦੇ ਮੁਤਾਬਕ ਦੇਖੀਏ ਤਾਂ ਉਹ ਬੇਸ਼ੱਕ ਪੰਜ ਹਜ਼ਾਰ ਕਰੋੜ ਤੋਂ ਕਿਤੇ ਜ਼ਿਆਦਾ ਬਣ ਜਾਵੇਗੀ, ਕਿਉਂਕਿ ਸ਼ੇਰੇ ਪੰਜਾਬ ਦੇ ਵੱਲੋਂ ਉਸ ਸਮੇਂ ਆਪਣੇ ਪੋਤਰੇ ਦੇ ਵਿਆਹ ਦੇ ਉੱਪਰ ਦੋ ਕਰੋੜ ਰੁਪਏ ਤੋਂ ਜ਼ਿਆਦਾ ਦੀ ਰਾਸ਼ੀ ਖਰਚ ਕੀਤੀ ਗਈ ਸੀ ਤੇ ਸ਼ਾਮ ਸਿੰਘ ਅਟਾਰੀਵਾਲਾ ਦੇ ਵੱਲੋਂ ਇਸ ਵਿਆਹ ਦੇ ਉੱਪਰ ਤਕਰੀਬਨ ਸਤਾਰਾਂ ਲੱਖ ਰੁਪਏ ਦਾ ਖਰਚ ਕੀਤਾ ਗਿਆ ਸੀ।